ਗੁੱਛਿਆਂ ਦੇ ਗੁੱਛੇ ਲੱਗੇ ਹਨ।
ਟੀਕਾ ਲਾਈ ਇੱਕ ਵੱਛੀ ਨੂੰ।
ਲਓ ਜੀ, ਮਨ ਨੂੰ ਬੜੀ ਖੁਸ਼ੀ ਹੁੰਦੀ ਏ ਜਦੋਂ ਸਾਡੇ ਵੰਡੇ ਬੂਟਿਆਂ ਨੂੰ ਕੋਈ ਫਲ ਲੱਗਦਾ ਤਾਂ। ਨਹੀਂ, ਨਸਲ ਬੜੀ ਵਧੀਆ ਹੈ, ਬੜੇ ਵਧੀਆ ਅਮਰੂਦ ਲੱਗੇ।
ਵਧੀਆ।
ਹਾਂ ਹਾਂ, ਚਾਰ ਜਾਂ ਪੰਜ ਪੰਜ ਇਕੱਠੇ ਲੱਗਦੇ ਮੈਨੂੰ ਗੁੱਛੇ ਜਿਹੇ।
ਹੋਰ।
ਕਿਤੇ ਤਿੰਨ, ਕਿਤੇ ਚਾਰ, ਆ ਚਾਰ ਨੇ। ਅਗਲੇ ਸਾਲ ਮੁੱਕਣੇ ਨਹੀਂ ਤੁਹਾਡੇ ਕੋਲ। ਇੱਕ ਹੀ ਲਾਇਆ ਸੀ ਹੋਰ ਇੱਕ ਆ।
ਇੱਕ ਆ, ਇੱਕ ਉਹ ਬੂਟਾ ਦੂਜਾ ਲਾਇਆ ਸੀ।
ਇਹ ਵੀ ਸਾਡੇ ਕੋਲ ਆਪਣੇ ਕੋਲ ਲਿਆਂਦਾ ਸੀ।
ਹਾਂ, ਸਾਡੇ ਕੋਲ।
ਅੱਛਾ, ਚਲੋ ਵਧੀਆ।
ਤੇ ਦੋ ਬਾਹਰ ਲਾਏ ਨੇ।
ਅੱਛਾ, ਉਹੀ ਹੋਏ ਖੜੇ ਨੇ।
ਉਹ ਹਾਂ, ਏਡੇ ਢਿੱਗੇ ਨੇ ਵੈਸੇ। ਉਹਨੂੰ ਫੁੱਲ ਅਹ, ਅਜੇ ਲੱਗਿਆ ਕੋਈ ਨਹੀਂ ਇਹਨੂੰ, ਕੋਈ ਨਹੀਂ ਜੀ। ਇਹ ਹੁਣ ਵਧੇਗਾ।
ਇਹ ਇਹ ਜਾਂ ਫਿਰ ਕਿਤੇ ਮੁੱਛ ਮੁੱਛ ਗਿਆ ਪਾਸੋਂ ਟੁੱਟਿਆ ਭੱਜਿਆ ਅੱਗੇ ਹਨਾ।
ਨਹੀਂ, ਟੁੱਟਾ ਨਹੀਂ।
ਹਾਂ, ਇਹਨੂੰ ਵੀ ਲੱਗਿਆ ਨੇ ਫੁੱਲ, ਇਹ ਫੁੱਲ ਹੀ ਲੱਗਦੇ ਨੇ ਇਹਨੂੰ ਤਾਂ ਨਾ।
ਫੁੱਲ ਲੱਗੇ ਨੇ ਤੇ ਡੇਂਡਲੂ ਚ ਲੱਗਦੇ ਨੇ।
ਇਹਨੂੰ।
ਹਾਂ।
ਅੱਛਾ ਅੱਛਾ, ਮੋਟੇ ਮੋਟੇ ਹੈ ਨਾ।
ਆਹੋ।
ਠੀਕ, ਚਲੋ ਹਰਿਆਵਲ ਤਾਂ ਹੋ ਗਈ ਨਾ। ਤੁਸੀਂ ਵੀ ਐਵੇਂ ਕਰੋ, ਕੋਈ ਛਾਂ ਦੇ ਬੂਟੇ ਲਾ ਦਿਓ, ਫੁੱਲਾਂ ਲਾ ਦਿਓ, ਅਮਰੂਦ। ਹੁਣ ਜਦੋਂ ਜੀਅ ਕੀਤਾ ਰੋਟੀ ਖਾਣੀ, ਇੱਕ ਦੋ ਅਮਰੂਦ ਤੋੜੇ, ਆਦਾ ਖਾਓ, ਸਲਾਦ ਬਣਾਓ। ਬਹੁਤ ਬਹੁਤ ਮਿਹਰਬਾਨੀ ਜੀ, ਮਨ ਨੂੰ ਖੁਸ਼ੀ ਮਿਲਦੀ ਹੈ। ਠੀਕ ਹੈ ਜੀ, ਮਿਹਰਬਾਨੀ।